ਥੂਲੇ ਪਾਉਣੇ, ਜੇ ਕਿਸੇ ਨੇ ਥੌਲਾ ਪਾਉਣਾ ਤਾਂ ਪਵਾ ਲਓ, ਤੇ ਪਰ ਮੇਰਾ ਦੂਜਾ ਪੁੱਛਾਂ ਪਾਛਾਂ ਵਾਲਾ ਕੰਮ ਹੁਣ ਛੱਡਿਆ ਵਾ ਭਗਤਾ।
ਨਹੀਂ ਬਾਬਾ ਜੀ, ਸਾਡੀ ਖਾਤਰ ਤਾਂ ਤੁਸੀਂ ਜ਼ਰੂਰ ਦੱਸੋ, ਮੇਰੇ ਪੁੱਤ ਦਾ ਵਿਆਹ ਨਹੀਂ ਹੁੰਦਾਗਾ, ਬਾਹਲੇ ਹੀ ਰਿਸ਼ਤੇ ਆਉਂਦੇ ਆ, ਕੋਈ ਸਿਰੇ ਨਹੀਂ ਚੜਦਾ।
ਬੀਬਾ ਫਿਰ ਉਹ ਤਾਂ ਸੁੱਖ ਹੀ ਦੇਣੀ ਪਊ, ਤੇ ਸੁੱਖਾਂ ਵਾਲਾ ਕੰਮ ਮੇਰਾ ਛੱਡਿਆ ਵਾ।
ਬਾਬਾ ਜੀ, ਸੁੱਖ ਵੀ ਦੇ ਦਾਂਗੇ, ਕੋਈ ਮਾੜਾ ਮੋਟਾ ਰਾਹ ਤਾਂ ਪਵੇ ਗੱਲ, ਐਂ ਤਾਂ ਸੁੱਖ ਦੇਣੀ ਵੀ ਔਖੀ ਲੱਗਦੀ ਐ।
ਸੁੱਖ ਦਿੱਤੇ ਤੋਂ ਬਿਨਾ ਤੁਹਾਨੂੰ ਵਿਸ਼ਵਾਸ ਨਹੀਂ ਆਉਂਦਾ, ਥੌਲਾ ਪਾ ਦਿੰਨਾ, ਜੇ ਪਾਉਣਾ ਤਾਂ ਪਵਾ ਲਓ।
ਤੇ ਸੁੱਖ ਕਿੰਨੀ ਕੁ ਲੱਗੂਗੀ?
ਮਾਈ, ਅਸੀਂ ਤਾਂ ਸੁੱਖਾਂ ਵਾਲਾ ਕੰਮ ਛੱਡਿਆ ਵਾ, ਥੌਲਾ ਪਾਉਣਾ ਤਾਂ ਪਵਾਲਾ ਤੇ ਨਹੀਂ ਆਪਦਾ ਜਾ ਤੂੰ।
ਬਾਬਾ ਜੀ, ਐ ਨਾ ਸਾਨੂੰ ਵੀ ਭੇਜੋ। ਤੁਸੀਂ ਸਾਡੇ ਗੁਆਂਢੀਆਂ ਦੇ ਕਿੱਡੇ ਕਿੱਡੇ ਕੰਮ ਕਰਤੇ, ਬਹੂ ਕੋਲੇ ਬੱਚਾ ਨਹੀਂ ਹੁੰਦਾ ਸੀ, ਉਹਦੇ ਤੁਸੀਂ ਫਲ ਪਾਏ ਤੇ ਉਹਦੇ ਮੁੰਡਾ ਹੋਇਆ ਹੈ। ਮੇਰੇ ਦਿਓਰ ਦੇ ਮੁੰਡੇ ਨੂੰ ਤੁਸੀਂ ਤੁਸੀਂ ਬਾਹਰ ਭੇਜਤਾ, ਤੇ ਮੇਰੇ ਮੁੰਡੇ ਵੇਰਾ ਤੁਸੀਂ ਕਹਿੰਦੇ ਤੂੰ ਬਾਹਰ ਜਾ ਮਾਈ ਭੱਜ ਜਾ, ਸਾਡੇ ਕੋਲੇ ਕੁਛ ਨਹੀਂਗਾ। ਕੀ ਗੱਲ ਬਾਬਾ, ਅਸੀਂ ਤੇਰਾ ਕੀ ਮਾੜਾ ਕਰਤਾ?
ਉਹ ਮਾਈ, ਤੈਨੂੰ ਕੀ ਪਤਾ ਹੁਣ ਕਿਹੜੀ ਨੇ ਭੇਜਿਆ, ਫਲ ਤਾਂ ਬਥੇਰੀਆਂ ਦੇ ਪਾਏ ਆ, ਹਜ਼ਾਰਾਂ ਮੁੰਡੇ ਦਿੱਤੇ ਆ ਅਸੀਂ ਆਪਦੇ ਗੱਦੀ ਦੇ ਉੱਤੋਂ, ਪਰ ਹੁਣ ਤੇਰਾ ਕੀ ਪਤਾ ਉੱਥੇ ਤੂੰ ਚਾਰ ਨਿਹੰਗ ਖਿਲਾਈ ਖੜੀ ਹੋਏ, ਗਾਤਰਿਆਂ ਵਾਲੇ ਖੜੇ ਹੋਣ ਬਾਹਰ ਚ।
ਤੇ ਫਿਰ
ਮੈਂ ਸੁੱਖਾਂ ਵਾਲਾ ਕੰਮ ਛੱਡਿਆ ਵਾ, ਤੂੰ ਆਪਦਾ ਜਾ ਥੌਲਾ ਥੂਲਾ ਪਵਾ ਤੇ ਨਹੀਂ ਜਾ ਡੰਡੀ ਲੱਗ ਇੱਥੋਂ।
ਐਂ ਤਾਂ ਨਹੀਂ ਬਾਬਾ ਜੀ ਜਾਂਦੇ, ਤੇ ਸਾਡੀ ਵੀ ਖੇਚਲ ਪੱਲੇ ਪਾਓ ਤੁਸੀਂ।